ਇੱਕ ਵਾਰ ਫਿਰ ਤੋਂ ਗੱਲ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਕਰ ਲੈਂਦੇ ਹਾਂ, ਜਿਨ੍ਹਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜਿੱਥੇ ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਲੰਗਰ ਲਗਾਏ ਜਾਂਦੇ ਨੇ, ਉੱਥੇ ਇਤਿਹਾਸ ਨਾਲ ਜੁੜੇ ਹੋਏ ਪਰਿਵਾਰ ਦੀਵਾਨ ਟੋਡਰਮਲ ਜੀ ਦੀ 16ਵੀਂ ਪੀੜ੍ਹੀ ਦੇ ਵੰਸ਼ਾਂ ਵੱਲੋਂ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਸੰਗਤ ਲਈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾਇਆ ਗਿਆ। ਦੀਵਾਨ ਟੋਡਰਮਲ ਦੇ ਵੰਸ਼ਜ ਗੁਰਮੁਖ ਸਿੰਘ ਨੇ ਆਖਿਆ ਕਿ ਉਹ ਹਰ ਸਾਲ ਇਸ ਧਰਤੀ ਤੇ ਸਿਜਦਾ ਕਰਦੇ ਨੇ, ਜੋ ਗੁਰੂ ਸਾਹਿਬ ਦਾ ਹੁਕਮ ਹੁੰਦਾ ਹੈ ਉਹ ਲੰਗਰ ਲਗਾਉਂਦੇ ਨੇ। ਇਸ ਲੰਗਰ ਦੇ ਵਿੱਚ ਸੰਗਤ ਦਾ ਬਹੁਤ ਸਹਿਯੋਗ ਅਤੇ ਪਿਆਰ ਮਿਲਦਾ ਹੈ। ਦੀਵਾਨ ਟੋਡਰਮਲ
ਨੇ ਜੀ ਕਿਰਪਾ ਕੀਤੀ ਹੈ ਤੇ ਇਹਨਾਂ ਦੀ ਮਿਹਰ ਹੋਈ ਹੈ, ਤਾਂ ਹੀ ਅਸੀਂ ਤੇ ਜ਼ੀਰੋ ਸੀ, ਸਾਡੇ ਕੋਲ ਕੱਖ ਹੈ ਨਹੀਂ ਸੀ। ਇਹ ਉਹੀ ਕਰਵਾ ਰਹੇ ਨੇ, ਉਹੀ ਕਰ ਰਹੇ ਨੇ, ਅਸੀਂ ਨਹੀਂ ਕਰ ਰਹੇ। ਨਾ ਸਾਡੀ ਨਾ ਕੀਆ ਹੈ, ਨਾ ਕਰ ਸਕੇ, ਨਾ ਕਰ ਸਕੇ ਸਾਡੀ ਇਹ ਤਾਕਤ ਹੀ ਨਹੀਂ ਸਾਡੇ ਕੋਲ, ਨਾ ਉਹਦੀ ਸਾਡੇ ਕੋਲ ਕੋਈ ਹੈ।
ਇਸੇ ਤਰ੍ਹਾਂ ਬਾਬਾ ਮੋਤੀ ਰਾਮ ਮਹਿਰਾ ਦੇ ਵੰਸ਼ ਦੇ ਮੈਂਬਰਾਂ ਨੇ ਖਰੜ ਦੇ ਵਿੱਚ ਦੁੱਧ ਦਾ ਲੰਗਰ ਲਗਾਇਆ। ਬਾਬਾ ਮੋਤੀ ਰਾਮ ਮਹਿਰਾ ਦੇ ਵੰਸ਼ ਦੇ ਵਿੱਚੋਂ ਬੀਬੀ ਸਵਰਨਜੀਤ ਕੌਰ ਨੇ ਆਖਿਆ ਕਿ ਮੋਤੀ ਰਾਮ ਮਹਿਰਾ ਸਾਡੇ ਵੰਸ਼ ਦੇ ਵਿੱਚੋਂ ਸੀ। ਉਹਨਾਂ ਨੇ ਆਪਣੀ ਤੇ ਆਪਣੇ ਪਰਿਵਾਰ ਦੀ ਜਾਨ ਦੀ ਪਰਵਾਹ ਨਾ ਕਰਕੇ ਛੋਟੇ ਸਾਹਿਬਜ਼ਾਦਿਆਂ ਲਈ ਦੁੱਧ ਦੀ ਸੇਵਾ ਕੀਤੀ ਸੀ। ਉਹਨਾਂ ਦੀ ਯਾਦ ਵਿੱਚ ਹੀ ਸਾਡੇ ਪਰਿਵਾਰ ਦੇ ਵੱਲੋਂ ਹਰ ਸਾਲ ਲੰਗਰ ਲਗਾਇਆ ਜਾਂਦਾ ਹੈ।
ਮਾਤਾ ਜੀ ਤੇ ਸਾਹਿਬਜ਼ਾਦੇ ਬਹੁਤ ਹੀ ਸਰਦੀ ਵਿੱਚ ਭੁੱਖਣ ਭਾਣੇ ਬੈਠੇ ਹੈ ਤੇ ਉਹਨੇ ਘਰੇ ਆਏ ਤੇ ਖਾਣਾ ਨਹੀਂ ਖਾਇਆ। ਮਾਤਾ ਨੂੰ ਕਹਿੰਦੇ, ਮਾਤਾ ਜੀ, ਮੇਰੇ ਅੱਜ ਲੰਗਰ ਨਹੀਂ ਲੰਘਦਾ ਅੰਦਰ, ਮੈਂ ਰੋਟੀ ਨਹੀਂ ਖਾ ਸਕਦਾ। ਗੁਰੂ ਦੇ ਸਾਹਿਬਜ਼ਾਦੇ ਔਰ ਗੁਰੂ ਦੇ ਮਾਤਾ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਭੁੱਖੇ ਪਿਆਸੇ ਬੈਠੇ ਹੈ। ਤੇ ਮੁੜ ਉਹਨਾਂ ਨੇ ਫਿਰ ਕੀ ਕੀਤਾ, ਆ ਕੇ ਜਿੰਨੇ ਵੀ ਘਰ ਦੇ ਗਹਿਣੇ ਸੀਗੇ ਆਪਣੇ ਘਰ ਵਾਲੀ ਦੇ, ਜੋ ਸਮਾਨ ਘਰੇ ਪਿਆ ਸੀ ਸੋਨੇ ਦਾ, ਉਹ ਲਿਆ ਕੇ ਮੁਗਲ ਹਕੂਮਤਾਂ ਨੂੰ ਦੇ ਕੇ, ਜੋ ਪਹਿਰੇਦਾਰ ਖੜਾ ਸੀ ਪਹਿਰੇ ਤੇ ਅੱਗੋਂ 3 ਦਿਨ ਮੋਤੀ ਮਹਿਰਾ ਜੀ ਨੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਨੂੰ 3 ਦਿਨ ਸੇਵਾ ਕੀਤੀ ਤੇ ਗਰਮ ਗਰਮ ਦੁੱਧ ਪਿਲਾਇਆ।
ਤਾਂ ਫਾਜ਼ਿਲਕਾ ਪੁਲਿਸ ਦੇ ਵੱਲੋਂ ਨਾਕਾ ਲਗਾ ਕੇ ਡੀਸੀ ਦਫ਼ਤਰ ਦੇ ਬਾਹਰ ਸੰਗਤ ਲਈ ਦੁੱਧ ਦਾ ਲੰਗਰ ਲਾਇਆ ਗਿਆ। ਇਸ ਮੌਕੇ ਫਾਜ਼ਿਲਕਾ ਦੇ ਡੀਐਸਪੀ ਅਤੁਲ ਸੋਨੀ ਤੇ ਐਸਪੀ ਗੁਰਮੀਤ ਸਿੰਘ ਵੀ ਪਹੁੰਚੇ ਤੇ ਉਹਨਾਂ ਨੇ ਲੰਗਰ ਵਰਤਾਇਆ। ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਇਸ ਉਪਰਾਲੇ ਦੀ ਹਰ ਪਾਸੇ ਸਲਾਹੁਤਾ ਹੋ ਰਹੀ ਹੈ।
Shaheedi Jor Mela ਚੱਲ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਜਿਹੜੇ ਚਾਰ ਸਾਹਿਬਜ਼ਾਦੇ ਸੀਗੇ, ਉਹਨਾਂ ਦੇ ਜਿਹੜੇ ਯਾਦ ਨੂੰ ਰੱਖਦੇ ਹੋਏ ਤੇ ਸਾਡੇ ਸਾਂਝ ਕੇਂਦਰ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਜਿਹਦੇ ਵਿੱਚ ਦੁੱਧ ਦਾ ਲੰਗਰ ਲਗਾਇਆ ਤੇ ਨਾਲ ਬਿਸਕਟਸ ਹੈਗੇ ਆ ਤੇ ਨਾਲ ਰਸ ਵਗੈਰਾ ਹੈਗਾ। ਇੱਕ ਛੋਟਾ ਜਿਹਾ ਉਪਰਾਲਾ ਉਹਨਾਂ ਕਰਕੇ ਹੀ ਸੀ, ਇਹ ਸ਼ਹੀਦੀ ਦਿਵਸ ਜਿਹੜਾ ਹੈਗਾ ਉਹਦੇ ਕਰਕੇ ਕੀਤਾ ਜੀ।